ਲੋਕਾਂ ਦੇ 1.8 ਕਰੋੜ ਲੈ ਕੇ ਫਰਾਰ ਹੋ ਗਿਆ ਸਰਕਾਰੀ ਬੈਂਕ ਦਾ ਕੈਸ਼ੀਅਰ ਹੁਣ ਬੈਂਕ ਵੀ ਨਹੀਂ ਫੜਾ ਰਿਹਾ ਪੱਲਾ ਕੈਸ਼ੀਅਰ ਦਾ ਪਿਓ ਕਹਿੰਦਾ ਸਾਡੇ ਨਾਲ ਤੇ ਕੋਈ ਰਿਸ਼ਤਾ ਹੀ ਨਹੀਂ ਉਸਦਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦਿਆ ਦੇ ਰੇਲਵੇ ਰੋਡ ਵਿੱਚ ਸਥਿਤ ਬੜੋਦਾ ਬੈਂਕ ਦੇ ਕੈਸ਼ੀਅਰ ਤੇ ਕੁਝ ਲੋਕਾਂ ਵੱਲੋਂ ਉਹਨਾਂ ਤੇ ਕਰੋੜਾ ਰੁਪਏ ਹੜਪਣ ਦਾ ਦੋਸ਼ ਲਗਾਇਆ ਜਾ ਰਿਹਾ ਹੈ ਦੂਜੇ ਪਾਸੇ ਬੈਂਕ ਦਾ ਕਹਿਣਾ ਹੈ ਕਿ ਕੈਸ਼ੀਅਰ ਨੌਕਰੀ ਛੱਡ ਕੇ ਫਰਾਰ ਹੋ ਚੁੱਕਿਆ ਹੈ ਜਦਕਿ ਪਿੰਡ ਵਿੱਚ ਰਹਿ ਰਹੇ ਕੈਸ਼ੀਅਰ ਦੇ ਪਿਓ ਦਾ ਕਹਿਣਾ ਹੈ ਕਿ ਸਾਨੂੰ ਉਸ ਦੇ ਫਰਾਡ ਬਾਰੇ ਕੋਈ ਜਾਣਕਾਰੀ ਨਹੀਂ ਉਸ ਨੂੰ ਬੇਦਖਲ ਕਰ ਦਿੱਤਾ ਗਿਆ ਹੈ ਲੋਕਾਂ ਦਾ ਕਹਿ ਕਿ ਕੈਸ਼ੀਅਰ ਨੇ ਇਹ ਪੈਸੇ ਸ਼ਾਇਦ ਗੈਬਲਿੰਗ ਵਿੱਚ ਉਡਾ ਦਿੱਤੇ ਨੇ ਕੈਸ਼ੀਅਰ ਦੀ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਰੁਹੀ ਕੁਲਦੀਪ ਕੌਰ ਅਤੇ ਰਜੇਸ਼ ਕੁਮਾਰ ਅਨੁਸਾਰ ਕੈਸ਼ੀਅਰ ਤਲਵਿੰਦਰ ਸਿੰਘ ਜੋ ਕਿ ਲੋਕਾਂ ਦੇ ਪੈਸੇ ਲੈ ਲੈਂਦਾ ਸੀ ਪਰ ਉਹਨਾਂ ਦੇ ਖਾਤੇ ਵਿੱਚ ਜਮ੍ਹਾਂ ਨਹੀਂ ਸੀ ਕਰਵਾਉਂਦਾ ਜਦੋਂ ਲੋਕਾਂ ਨੂੰ ਮੈਸੇਜ ਨਹੀਂ ਸੀ ਆਂਦਾ ਉਹ ਬੈਂਕ ਨਾਲ ਸੰਪਰਕ ਕਰਦੇ ਸੀ ਤਾਂ ਉਹਨਾਂ ਦਾ ਜਵਾਬ ਹੁੰਦਾ ਸੀ ਕਿ ਉਹਨਾਂ ਦੇ ਨਾਂ ਤੇ ਐਫਡੀ ਕਰਵਾ ਦਿੱਤੀ ਗਈ ਹੈ ਜਦੋਂ ਸ਼ਿਕਾਇਤਾਂ ਜ਼ਿਆਦਾ ਆਉਣ ਲੱਗ ਪਈਆਂ ਤਾਂ ਜਾਂਚ ਕਰਨ ਤੋਂ ਬਾਅਦ ਪਤਾ ਲੱਗਾ ਕਿ ਕੈਸ਼ੀਅਰ ਪੈਸੇ ਤਾਂ ਲੈ ਲੈਂਦਾ ਸੀ ਪਰ ਉਹਨਾਂ ਦੇ ਖਾਤੇ ਵਿੱਚ ਪੈਸੇ ਨਹੀਂ ਜਮ੍ਹਾਂ ਕਰਵਾਉਂਦਾ ਸੀ ਇਸ ਠੱਗੀ ਦੇ ਸ਼ਿ ਬਲੌਕ ਵੀ ਹੋਏ ਨੇ ਜਿਨ੍ਹਾਂ ਨੇ ਅੱਜ ਬੈਂਕ ਦੇ ਬਾਹਰ ਖੜੇ ਹੋ ਕੇ ਰੋਸ ਕੀਤਾ ਅਤੇ ਕਿਹਾ ਕਿ ਸਾਨੂੰ ਸਾਡੀ ਮਿਹਨਤ ਦੀ ਕਮਾਈ ਦੇ ਪੈਸੇ ਵਾਪਸ ਦੁਵਾਏ ਜਾਣ। ਦੂਜੇ ਪਾਸੇ ਕੈਸ਼ ਸ਼ੇਅਰ ਦੇ ਪਿਤਾ ਬਲਦੇਵ ਸਿੰਘ ਦਾ ਕਹਿਣਾ ਹੈ ਉਹਨਾਂ ਆਪ ਵੀ 32 ਸਾਲ ਨੌਕਰੀ ਕੀਤੀ ਹੈ ਤੇ ਆਪਣੀ ਪੈਨਸ਼ਨ ਨਾਲ ਆਪਣਾ ਅਤੇ ਆਪਣੀ ਪਤਨੀ ਦਾ ਗੁਜ਼ਾਰਾ ਕਰ ਰਹੇ ਨੇ। ਉਹਨਾਂ ਨੂੰ ਆਪਣੇ ਪੁੱਤਰ ਦੇ ਫਰੋਡ ਬਾਰੇ ਕੋਈ ਜਾਣਕਾਰੀ ਨਹੀਂ ਤੇ ਨਾ ਹੀ ਉਸ ਨਾਲ ਕੋਈ ਰਿਸ਼ਤਾ ਹੈ। ਪੀੜਤ ਲੋਕਾਂ ਅਨੁਸਾਰ ਇਸ ਸਬੰਧੀ ਐਸਐਸਪੀ ਪਟਿਆਲਾ ਨੂੰ ਸ਼ਿਕਾਇਤ ਵੀ ਦਿੱਤੀ ਗਈ। ਮੈਂ ਰੁਵੀ ਮੈਂ ਤੁਮ ਹਲਸੰਤ ਨਗਰ ਕਾਦੀਆਂ ਦੀ ਰਹਿਣ ਵਾਲੀ ਹਾਂ। ਇਹ ਥੋੜੇ 16 April ਦੀ ਗੱਲ ਹੈ 2024 ਦੀ ਕਿ ਮੈਂ ਆਪਣਾ 4 ਲੱਖ ਦੇ ਦੋ ਦੋ ਕਰਕੇ ਚੈੱਕ ਦੋ ਦੋ ਲੱਖ ਦੇ ਬੈਂਕ ਆਫ ਬਰੋਦਾ ਇਹਦੇ ਵਿੱਚ ਕੈਸ਼ੀਅਰ ਸੀਗਾ ਤਲਵਿੰਦਰ ਸਿੰਘ ਉਹਨੂੰ ਦੇ ਕੇ ਆਏ ਸੀਗੀ ਉਹ ਸਾਨੂੰ ਉਹ ਸਾਡਾ ਕਾਫੀ ਅੱਛਾ ਨਾਨ ਬਚਮਨ ਤੋਂ ਅਸੀਂ ਉਹਨੂੰ ਜਾਣਦੇ ਸੀਗੇ ਉਸਦੇ ਫਾਦਰ ਸਰਦਾਰ ਬਲਦੇਵ ਸਿੰਘ ਜੀ ਉਹ ਵੀ ਮੇਰੇ ਫਾਦਰ ਨਾਲ ਹੀ ਗਵਰਨਮੈਂਟ ਜੌਬ ਕਰਦੇ ਸੀਗੇ ਰਿਟਾਇਰਡ ਨੇ ਔਰ ਉਹ ਲੜਕਾ 5-6 ਸਾਲ ਤੋਂ ਇੱਥੇ ਬੈਂਕ ਆਫ ਬਰੋਦਾ ਵਿੱਚ ਗਵਰਨਮੈਂਟ ਜੌਬ ਕਰ ਰਿਹਾ ਸੀਗਾ ਉਸਨੇ ਕਾਲ ਕਰਨ ਤੇ ਉਸਨੇ ਸਾਨੂੰ ਕੋਈ ਬੈਂਕ ਦੀ ਪਾਲਿਸੀ ਦੱਸੀ ਕਿ ਜੋ ਬੈਂਕ ਮੁਲਾਜ਼ਮ ਬੈਂਕ ਦੇ ਵਿੱਚ ਜੌਬ ਕਰਦੇ ਨੇ ਇਹ ਸਰਵਿਸ ਸਿਰਫ ਉਹਨਾਂ ਵਾਸਤੇ ਹੀ ਹੁੰਦੀ ਹੈ ਕਿ ਅਗਰ ਤੁਸੀਂ 1 ਸਾਲ ਵਾਸਤੇ ਕੋਈ 1 ਲੱਖ ਜਮਾ ਕਰਵਾਉਂਦੇ ਹੋ ਤਾਂ ਉੱਤੇ 20% ਵਿਆਜ ਮਿਲਦਾ ਹੈ ਇਸ ਤਰ੍ਹਾਂ ਕਹਿ ਕੇ ਉਹਨੇ ਸਾਨੂੰ ਦੱਸਿਆ ਕਿ ਸਾਲ ਦਾ 10 ਲੱਖ ਦਾ ਕੋਟਾ ਸੀ ਜਿਹਦੇ ਵਿੱਚ ਮੈਂ ਆਪਣੇ ਮਾਂ ਪਰ ਅਪਰਬਜਤ ਕੋਟਾ ਵੀ ਕੀਤਾ ਹੈ ਆਪਣੀ ਸਿਸਟਰ ਦਾ ਵੀ ਕੀਤਾ ਹੈ ਤੇ ਇਹ ਗੱਲ ਫਿਰ ਤੁਸੀਂ 4 ਲੱਖ ਦਾ ਕੋਟਾ ਮੇਰੇ ਕੋਲ ਰਹਿ ਗਿਆ ਹੈ ਔਰ ਤੁਸੀਂ ਕਰਵਾ ਲੋ ਤੁਹਾਨੂੰ 1 ਸਾਲ ਵਾਸਤੇ 20% ਵਿਆਜ ਮਿਲੇਗਾ ਤੇ ਚਲੋ ਉਸਦੀ ਗੱਲ ਮੰਨਨ ਤੇ ਉਸਨੇ ਦੋ ਚੈੱਕ ਦੀ ਡਿਮਾਂਡ ਕੀਤੀ ਜੋ ਕਿ ਉਹਨਾਂ ਮੈਂ ਦੇ ਕੇ ਆਈ ਸੀ ਪਰ ਉਸ ਨੂੰ ਮੈਂ ਕਿਹਾ ਕਿ ਕੋਈ ਮੈਸੇਜ ਵਗੈਰਾ ਨਹੀਂ ਆਇਆ ਜਾਂ ਕੋਈ ਡਾਕੂਮੈਂਟ ਵਗੈਰਾ ਉਹਦੇ ਵੱਲੋਂ ਨਹੀਂ ਦਿੱਤੇਗੇ ਜਦੋਂ ਮੇਰੇ ਬਾਰ-ਬਾਰ ਪੁੱਛਣ ਤੇ ਮੈਂ ਕਿਹਾ ਗਿਆ ਤੇ ਉਸਨੇ ਬਾਰ-ਬਾਰ ਇਹੀ ਕਿਹਾ ਕਿ ਮੈਂ ਤੁਹਾਨੂੰ ਆਂਦਾ ਜਾਂਦਾ ਫੜਾ ਦਾਂਗਾ ਜਾਂ ਫਿਰ ਮੈਂ ਘਰੇ ਦੇ ਜਾਾਂਗਾ ਕਿਉਂਕਿ ਉਹ ਸਾਡੇ ਦੋ ਗਲੀਆਂ ਛੱਡ ਕੇ ਹੀ ਉਸ ਦਾ ਘਰ ਸੀਗਾ ਉਹ ਵੀ ਮੱਲਾ ਸੰਤਨਗਰ ਦਾ ਹੀ ਵਸਾਈ ਹੈ ਤੇ ਫਿਰ ਉਸ ਤੋਂ ਬਾਅਦ ਵੀ ਜਦੋਂ ਉਹਨੂੰ ਕੁਝ ਨਹੀਂ ਦਿੱਤਾ ਗਿਆ ਫਿਰ ਉਸ ਤੋਂ ਬਾਅਦ 3 ਜੁਲਾਈ ਦੀ ਗੱਲ ਹੈ ਮੈਂ 2 ਲੱਖ ਰੁਪਏ ਆਪਣੇ ਮੰਮੀ ਦੇ ਅਕਾਊਂਟ ਵਿੱਚ ਕੈਸ਼ ਜਮਾ ਕਰਵਾਣ ਗਈ ਸੀ ਤੇ ਉਸਨੇ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਜਮਾ ਕਰਨ ਲੱਗਿਆ ਔਰ ਕਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਔਰ ਮੈਂ ਲੇਟ ਐਂਟਰੀ ਵਿੱਚ ਜਮਾ ਕਰ ਦਿੱਤੇ ਨੇ ਬਟ ਜਦੋਂ ਬੈਂਕ ਦਾ ਕੋਈ ਮੈਸੇਜ ਨਹੀਂ ਆਇਆ ਔਰ ਮੈਂ ਲਗਾਤਾਰ ਉਹਨੂੰ 20-25 ਦਿਨ ਪੁੱਛਦੀ ਰਹੀ ਪੁੱਛਦੀ ਰਹੀ ਫਿਰ ਅਗਸਤ ਵਿੱਚ 1.5 ਮਹੀਨੇ ਬਾਅਦ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚੋਂ ਦਲਜੀਤ कौर ਵਾਈਫ ਆਫ ਜਤਿੰਦਰ ਸਿੰਘ ਕੋ ਟੋਟਲ ਮਲਦੇ ਨੇ ਉਹਨਾਂ ਦੇ ਅਕਾਊਂਟ ਵਿੱਚ ਇਲੀਗਲੀ ਸਾਡੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੇ ਸਾਨੂੰ ਡਿਪੋਜ਼ਿਟ ਦਾ ਮੈਸੇਜ ਆਇਆ ਸੀ ਬਟ ਸਾਨੂੰ ਇਹ ਮੈਸੇਜ ਨਹੀਂ ਆਇਆ ਕਿ ਕਿਸੇ ਦੇ ਅਕਾਊਂਟ ਵਿੱਚ ਟ੍ਰਾਂਸਫਰ ਕੀਤੇ ਗਏ ਨੇ ਹੁਣ ਜਿਹਦੇ ਅਕਾਊਂਟ ਵਿੱਚੋਂ ਵੀ ਟ੍ਰਾਂਸਫਰ ਕੀਤੇ ਗਏ ਨੇ ਉਹਨਾਂ ਨੇ ਸਾਡੇ ਉਤੇ ਬੈਂਕ ਵਿੱਚ ਲਿਖਵਾ ਦਿੱਤਾ ਹੈ ਕਿ ਇਸ ਅਕਾਊਂਟ ਵਿੱਚ ਟ੍ਰਾਂਸਫਰ ਹੋਏ ਨੇ ਔਰ ਸਾਡੇ ਅਕਾਊਂਟ ਵਿੱਚੋਂ ਲੀਨ ਐਕਟੀਵਿਟੀ ਜਿਹੜੀ ਹੈ ਉਹ ਲੱਗਦੀ ਹੈ ਔਰ 2 ਲੱਖ ਜਿਹੜਾ ਉਹ ਵੀ ਅਸੀਂ ਕਢਵਾ ਨਹੀਂ ਸਕਦੇ ਇਸ ਕਰਕੇ ਉਹ ਟੋਟਲ ਜਿਹੜਾ ਹੈ 6 ਲੱਖ ਦਾ ਕਪਲਾ ਜਿਹੜਾ ਹੈ ਸਵਦਾਤ ਰਜਿੰਦਰ ਸਿੰਘ ਵੱਲੋਂ ਕੀਤਾ ਗਿਆ ਹੈ ਔਰ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਨਾਲ ਜਿੰਨੇ ਵੀ ਸਾਥੀ ਖੜੇ ਨੇ ਇਹਨਾਂ ਸਾਰਿਆਂ ਦੀ ਇੰਨੇ-ਇੰਨੇ ਅਮਾ ਬੈਂਕ ਕੋਲੋਂ ਇਹ ਦੱਸਿਆ ਗਿਆ ਹੈ ਕਿ ਇਹ ਨੀਅਰ ਅਬਾਊਟ 1.5 ਕਰੋੜ ਦਾ ਘਪਨਾ ਹੈਗਾ ਹੈ ਔਰ ਤਰਜਿੰਦਰ ਸਿੰਘ 18 ਦਸੰਬਰ ਦਾ ਇਹ ਤੋਂ ਫਰਾਰ ਹੈ ਗਿਆ ਔਰ ਨਵੇਂ ਸਾਲ ਵਾਲੇ ਦਿਨ ਸਾਨੂੰ ਮੈਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗੀ ਸੀ ਤੇ ਮੈਂ ਉਸ ਨੂੰ ਮੈਸੇਜ ਕਾਲ ਕੀਤੀ ਉਸਨੇ ਮੇਰਾ ਕੋਈ ਕਾਲ ਨਹੀਂ ਉਠਾਇਆ ਔਰ ਮੈਸੇਜ ਵਿੱਚ ਉਹਨੇ ਮੈਨੂੰ ਜਵਾਬ ਦਿੱਤਾ ਹੈ ਜਿਹਦੇ ਵੀ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ ਉਹਦੇ ਵਿੱਚ ਉਹਨੇ ਇਹ ਕਿਹਾ ਹੈ ਕਿ ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ ਪਰ ਇਹ ਸਭ ਤੋਂ ਨਿਕਲਣ ਤੋਂ ਬਾਅਦ ਪਰ ਉਸ ਤੋਂ ਬਾਅਦ ਉਸਨੇ ਮੈਨੂੰ ਵਟਸਐਪ ਤੋਂ ਬਲੌਕ ਕਰ ਦਿੱਤਾ ਨੰਬਰ ਵੀ ਬਲੌਕਿੰਗ ਵਿੱਚ ਪਾ ਦਿੱਤਾ ਹੈ ਔਰ ਮੈਂ ਮੈਨੂੰ ਲੱਗਦਾ ਕਿ ਇਸ ਵਿੱਚ ਉਹ ਇਕੱਲੇ ਦਾ ਕੋਈ ਹੱਥ ਨਹੀਂ ਹੈਗਾ ਹੋਰ ਵੀ ਕੋਈ ਸ਼ਾਮਿਲ ਨਹੀਂ ਬਟ ਉਹਨਾਂ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਸਾਡੀ ਇਹੀ ਉਹਦੇ ਖਿਲਾਫ ਅਸੀਂ ਐਸਐਸਪੀ ਦੇ ਆਫਿਸ ਤੇ ਵੀ ਕੰਪਲੇਂਟ ਕੀਤੀ ਹੋਈ ਹੈ ਜਦੋਂ ਸਾਨੂੰ ਕੰਪਲੀਟ ਨੰਬਰ ਮਿਲਿਆ ਹੁਣ ਸਾਡੀ ਇਹੀ ਰਿਕਵੈਸਟ ਹੈ ਕਿ ਸਾਡਾ ਕੋਈ ਨਾ ਕੋਈ ਮਸਲਾ ਜਿਹੜਾ ਹੈ ਉਹ ਹੱਲ ਕੀਤਾ ਜਾਏ ਅਤੇ ਜਿੰਦਰ ਸਿੰਘ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਨ ਜੋ ਜਿੱਥੇ ਉਹ ਰਹਿ ਰਹੇ ਨੇ ਕਿਉਂਕਿ ਉਹਦੇ ਮਾਤਾ ਪਿਤਾ ਘਰ ਵਾਪਸ ਆ ਚੁੱਕੇ ਨੇ ਤੇ ਉਹ ਮਕਾਨ ਸੇਲ ਕਰਕੇ ਇੱਥੋਂ ਜਾ ਨਹੀਂ ਸਕਦਾ ਬੈਂਕ ਵਾਲਿਆਂ ਦੇ ਜਿਹੜੇ ਪਹਿਲੇ ਮੈਨੇਜਰ ਸੀ ਉਹ ਸਾਰਾ ਸਟਾਫ ਤੇ ਟ੍ਰਾਂਸਫਰ ਹੋ ਚੁੱਕਾ ਏ ਮੈਨੇਜਰ ਨੂੰ ਵੀ ਮੈਂ ਬਹੁਤ ਕੁਝ ਪੁੱਛਿਆ ਸੀ ਬਸ ਉਹ ਸਾਨੂੰ ਇਹੀ ਕਹਿੰਦੇ ਸੀ ਕਿ ਜਿਹੜੀ ਉਹਦੀ ਵਾਈਫ ਹੈ ਮਨਦੀਪੌਰ ਜਿਆਦਾ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹਦੇ ਅਕਾਊਂਟ ਵਿੱਚ ਹੀ ਹੋਈਆਂ ਨੇ ਇਹ ਤੁਸੀਂ ਉਹਦੇ ਘਰ ਜਾ ਕੇ ਗੱਲ ਕਰੋ ਉਹਦੇ ਫਾਦਰ ਇਨ ਲਾ ਕੁਲ ਕਾਫੀ ਪ੍ਰਾਪਰਟੀ ਹੈਗੀ ਹੈ ਤੁਸੀਂ ਉਹਨਾਂ ਨੂੰ ਕੋਈ ਕਿ ਉਹ ਵੇਚ ਕੇ ਇਹ ਆਪਣੇ ਜੋਇਨੂਜੂ ਬਚਾ ਲੈਣਾ ਬਟ ਬੈਂਕ ਵਾਲਿਆਂ ਨੇ ਵੀ ਕੋਈ ਸਾਡੀ ਕੋਈ ਖਾਸ ਗੱਲ ਨਹੀਂ ਸੁਣੀ ਹੈ ਨਾਮ ਕੁਲਦੀਪ ਕੌਰ ਹੈ ਮੇਰੀ ਬੇਟੀ ਦਾ ਖਾਤਾ ਸੀਗਾ ਬਰੋਦਾ ਬੈਂਕ ਦੇ ਵਿੱਚ ਮੈਂ ਮਿਆ ਦੇ ਨਾਂ ਤੇ ਪੈਸੇ ਜਮ੍ਹਾਂ ਕਰਾਉਂਦੀ ਰਹੀ ਕਰਾਉਂਦੀ ਰਹੀ ਇੱਥੋਂ ਦਾ ਜਿਹੜਾ ਕੈਸ਼ੀਅਰ ਹੈ ਤਦ ਕਿਹਾ ਕਿ ਤੁਹਾਡੀ ਬੇਟੀ ਦੇ ਨਾਂ ਤੇ ਨਾ ਉਹ ਆਈ ਆ ਐ ਫੜੀ ਤੇ ਮੈਂ ਕਿਹਾ ਕਿ ਨਹੀਂ ਮੈਂ ਨਹੀਂ ਕਰਾਣੀ ਹੈ ਕਹਿੰਦਾ ਨਹੀਂ ਇਹ ਹੋਣੀ ਹੋਣੀ ਤੁਹਾਡੀ ਬੈਂਕ ਵੱਲੋਂ ਤੇ ਮੈਂ ਪਹਿਲਾਂ ਜਿਹੜਾ ਮੇਰਾ ਲੱਖ ਰੁਪਇਆ ਸੀਗਾ ਉਹ ਇਹਨੇ ਮੈਨੂੰ ਦੱਸਿਆ ਨਹੀਂ ਹੈਗਾ ਉਹ ਵੀ ਕੱਢ ਲਿਆ ਮੇਰਾ ਬੈਂਕ ਦੇ ਵਿੱਚੋਂ ਤੇ ਦੂਜਾ ਲੱਖ ਰੁਪਇਆ ਮੈਂ ਅਕਤੂਬਰ ਦੀ 28 ਤਰੀਕ ਨੂੰ ਮੈਂ ਦੇਖ ਤੇ ਆਈਆਂ ਇਹਨੇ ਮੇਰਾ ਬੈਂਕ ਦੇ ਵਿੱਚ ਚਾੜਿਆ ਹੀ ਨਹੀਂ ਹੈਗਾ ਕਾਪੀ ਦੇ ਉੱਤੇ ਉਹ ਵੀ ਮੈਨੂੰ ਇੱਕ ਚੈਟ ਜਰਦੀਆ ਦਿੱਤਾ ਏ ਤੇ ਕਹਿੰਦਾ ਕਿ ਤੁਹਾਡੀ ਕੁੜੀ ਦੇ ਨਾਂ ਤੇ ਜਮ੍ਹਾਂ ਹੋ ਗਏ ਨੇ ਮੈਂ ਇਹਨਾਂ ਨੂੰ ਪੁੱਛਦੀ ਰਹੀ ਕਿ ਸਰ ਮੇਰੀ ਕੁੜੀ ਦੇ ਨਾਂ ਤੇ ਕਾਪੀ ਤੇ ਨਹੀਂ ਚੜਿਆ ਹੈਗਾ ਨਾ ਹੀ ਕੋਈ ਮਤਲਬ ਕਿ ਤੁਸੀਂ ਮੈਨੂੰ ਪ੍ਰੂਫ ਦਿੱਤਾ ਮੈਂ ਸਰ ਕੋਈ ਸੈਨ ਨਹੀਂ ਕੀਤੇ ਪੁੱਛ ਨਹੀਂ ਕੀਤਾ ਇਹਨਾਂ ਨੇ ਮੇਰਾ ਉਹ ਵੀ ਲੱਖ ਰੁਪਿਆ ਰੱਖ ਲਿਆ ਜਦੋਂ ਮੈਂ 24 ਤਰੀਕ ਨੂੰ ਆਈ ਆ ਮੈਂ ਕਿਹਾ ਸਰ ਮਤਲਬ ਕਿ ਮੇਰੇ ਪੈਸੇ ਦੇ ਦਿਓ ਕਹਿੰਦਾ ਕੋਈ ਗੱਲ ਨਹੀਂ ਮੈਂ ਤੁਹਾਨੂੰ 28 ਤਰੀਕ ਨੂੰ ਦੇ ਦੂੰਗਾ ਫਿਰ ਮੇਰੇ ਹਸਬੰਦ ਨੇ ਕਿਹਾ 28 ਤਰੀਕ ਨੂੰ ਤੇ ਸ਼ਨੀਵਾਰ ਲਾਸਟ ਤੇ ਐਤਵਾਰ ਆਜਣਾ ਅਗੋ ਤੇ ਉਹਨੇ ਤੇ ਇੱਥੇ ਹੋਣਾ ਨਹੀਂ ਉਹ ਮੈਂ 24 ਤਰੀਕ ਨੂੰ ਫੇਰ ਆਈ ਤੇ ਇੱਥੋਂ ਗੈਪ ਸੀਗਾ ਮੈਨੂੰ ਮੰਜਰ ਨੇ ਕਿਹਾ ਕਿ ਆ ਕਿ ਉਹ ਤੇ ਹੈ ਨਹੀਂ ਇੱਥੇ ਚਲ ਗਿਆ ਨੌਕਰੀ ਛੱਡ ਕੇ ਮੈਂ ਮੰਜਰ ਨੂੰ ਵੀ ਸਰ ਕਿਹਾ ਕਿ ਮਤਲਬ ਕਿ ਉਹ ਕਿਸ ਤਰ੍ਹਾਂ ਤੁਸੀਂ ਕੱਢ ਦਿੱਤਾ ਲੋਕਾਂ ਦੇ ਤਾਂ ਪੈਸੇ ਹੀ ਉਹਦੇ ਕੋਲ ਕਹਿੰਦਾ ਨਹੀਂ ਉਹ 도ੜ ਗਿਆ ਏ ਇੰਨੀ ਗੱਲ ਕਹਿ ਕੇ ਮੈਂ ਉਹਨਾਂ ਦੇ ਘਰ ਵੀ ਗਈ ਉਹਦੀ ਮੰਮੀ ਡੈਡੀ ਵੀ ਹਾਂ ਨਹੀਂ ਘਰ ਕੋਈ ਨਹੀਂ ਜਿੰਦਰਾ ਬੱਜਾ ਏ ਫੇਰ ਸਾਡੇ ਕੋਲ ਇੱਥੇ ਹੀ ਆਏ ਬੈਂਕ 'ਚ ਸਾਨੂੰ ਸੱਦਿਆ ਉਹਨਾਂ ਨੇ ਤੇ ਫੇਰ ਉਹਨਾਂ ਨੇ ਹੀ ਕੰਪਲੀਟ ਦਿੱਤੀ ਉਹਨਾਂ ਨੇ ਸਾਨੂੰ 1 ਮਹੀਨੇ ਵਾਸਤੇ ਕਿਹਾ ਤੁਹਾਨੂੰ ਪੈਸੇ ਦੇਵਾਂਗੇ ਪਰ ਹਜੇ ਤੱਕ ਸਾਨੂੰ ਕੋਈ ਪੈਸੇ ਦੀ ਉਮੀਦ ਨਹੀਂ ਹੈਗੀ ਤੇ ਇਹੋ ਕਹਿੰਨੇ ਕਿ ਸਾਡੇ ਬੱਚਿਆਂ ਦੇ ਨਾਂ ਤੇ ਇਹ ਅਸੀਂ ਦਿਨ ਰਾਤ ਮਿਹਨਤ ਕਰਕੇ ਜਮਾ ਕੀਤੇ ਨੇ ਸਾਨੂੰ ਮਿਲ ਜਾਣ ਬਸ ਔਰ ਤੁਹਾਨੂੰ ਕੁਝ ਨਹੀਂ ਚਾਹੀਦਾ ਬਸ ਸਾਡੀ ਹੋਈ ਬੇਨਤੀ ਹੈ ਸਾਡੇ ਤੇ ਇਹ ਮੇਰੇ ਨਾਲ ਸਾਡੇ ਬੱਚੇ ਮੇਰੇ ਦੇ ਨਾਂ ਤੇ ਗੁड़िया ਮੇਰੀ ਤੇ ਮੇਰੇ 2 ਲੱਖ ਰੁਪਏ ਉਹਨੇ ਮੇਰਾ ਕੱਢ ਲਿਆ ਵਿੱਚੋਂ ਬੈਂਕ ਤੋਂ ਮੈਨੂੰ ਇਹੋ ਹੀ ਬੇਨਤੀ ਕਿ ਮਿਲ ਜਾਣ ਬਸ ਸਰ ਨਾਮ রাজেশ ਕੁਮਾਰ ਹੈ ਔਰ ਮੈਂ ਕਾਦੀਆਂ ਦਾ ਹਾਂ ਅ ਇਹ ਜਿਹੜਾ ਨਾ ਮਿਸਟਰ ਕੁਲਜਿੰਦਰ ਕੁਮਾਰ ਜਿਹੜਾ ਇਨੇ ਆਈ ਥਿੰਕ ਇ ਬੈਂਕ ਦੇ ਨਾਲ ਕਾਫੀ ਵੱਡਾ ਔਰ ਇੰਟਰਨਲੀ ਐਂਡ ਐਕਸਟਰਨਲੀ ਬੋਥ ਇਨੇ ਬਹੁਤ ਵੱਡਾ ਕਾੜਾ ਕੰਮ ਕੀਤਾ ਲੋਕਾਂ ਦੇ ਨਾਲ ਨਾ ਜਿਹੜਾ ਲੋਕਾਂ ਦੀ ਅਰਨਿੰਗ ਸੀ ਨਾ ਇਹ ਲੋਕਾਂ ਦੀ ਅਰਨਿੰਗ ਜਿਹੜਾ ਹੈ ਨਾ ਬਹੁਤ ਹਾਈ ਫਾਈ ਮਤਲਬ ਜਿਆਦਾ ਪੈਸਾ ਜਿਹੜਾ ਲੁੱਟ ਕੇ ਲੈ ਕੇ ਗਿਆ ਔਰ ਇਹ ਵੀ ਕਿਹਾ ਜਾ ਰਿਹਾ ਕਿ ਇਨੇ ਪੈਸਾ ਜਿਹੜਾ ਹੈਗਾ ਇਹਦੇ ਮਾਪੇ ਵੀ ਕਹਿ ਰਹੇ ਨੇ ਕਿ ਇਹ ਜਿਹੜਾ ਪੈਸਾ ਜਿਹੜਾ ਹੈ ਇਹ ਗੈਂਬਲਿੰਗ ਦੇ ਵਿੱਚ ਇਨੇ ਜਿਹੜਾ ਨਾ ਕੋਛ ਕਰਦਾ ਸੀ ਇਹਨੂੰ ਆਦਤ ਸੀ ਔਰ ਬੈਂਕ ਦਾ ਬੈਂਕ ਵੀ ਜਿਹੜਾ ਹੈ ਨਾ ਆਈ ਥਿੰਕ ਹੀ ਦੇਖੋ 6 ਸਾਲ ਹੋ ਗਏ ਨੇ ਕੰਮ ਕਰਦੇ ਇਹਨੂੰ ਤੇ 6 ਸਾਲ ਦੇ ਵਿੱਚ ਬੈਂਕ ਮੈਨੇਜਰ ਨੂੰ ਕੁਝ ਨਹੀਂ ਪਤਾ ਹੈਗਾ ਆਬਵੀਅਸਲੀ ਇਹ ਪਤਾ ਹੋਣਾ ਚਾਹੀਦਾ ਹੈ ਨਾ ਕਿ ਬੈਂਕ ਮੈਨੇਜਰ ਕੀ ਕਰ ਰਿਹਾ ਹੈਗਾ ਔਰ ਹੀ ਸੁਪਰਵੀਜ਼ਨ ਦੇ ਵਿੱਚ ਇਹ ਸਾਰਾ ਕੁਝ ਕਰ ਰਿਹਾ ਸੀ ਚੈੱਕ ਵਾਊਚਰ ਸਾਰੇ ਇੰਨੇ ਟਰਾਂਸਫਰ ਕੀਤੇ ਆਗੇ ਤੇ ਮੈਨੂੰ ਹਨ ਨੂੰ ਸਭ ਤੋਂ ਜ਼ਿਆਦਾ ਗੁੱਸਾ ਜਿਹੜਾ ਹੈਗਾ ਨਾ ਉਹ ਬੈਂਕ ਮੈਨੇਜਰ ਔਰ ਔਰ ਸਟਾਫ ਦੇ ਉੱਤੇ ਆ ਜਿਹੜਾ ਗੋਇਲ ਔਰ ਗੋਇਲ ਤੋਂ ਪਹਿਲਾਂ ਦਾ ਜਿਹੜਾ 에ਰਨਾਲ ਮਿਲੀ ਭਗਤ ਦੇ ਨਾਲ ਸਾਰਾ ਕੁਝ ਹੋਇਆ ਹੋਇਆ ਸਾਰਾ ਔਰ ਸਾਡੀ ਅਰਨਿੰਗ ਜਿਹੜੀ ਹੈਗੀ 1 ਸਾਲ ਦੀ ਅਰਨਿੰਗ ਹੈਗੀ ਹੈ ਉਹ ਸਾਰੀ ਹੈ ਜਿਹੜਾ ਬੰਦਾ ਲੈ ਗਿਆ ਹੁਣ ਮੇਰੀ ਅਰਨਿੰਗ ਹੈ 4.5 ਲੱਖ ਰੁਪਏ ਮੇਰਾ ਲੈ ਗਿਆ ਐਸ ਭਾਈ ਸਾਹਿਬ ਦਾ ਵੀ ਕਿੰਨਾ ਲੈ ਕੇ ਗਿਆਗਾ ਉਹ ਉਹਨੇ ਇੰਟਰਨਲੀ ਤੇ ਬੈਂਕ ਦਾ ਲੈ ਕੇ ਗਿਆ ਬੈਂਕ ਹੋਰੀ ਹੋਰੀ ਪਰਭਾਈ ਕਰ ਰਿਹਾ ਹੁਣ ਬੈਂਕ ਦਾ ਜਿਹੜਾ ਮੁਲਾਜ਼ਮ ਹੋਣ ਤੇ ਜਿਹੜੇ ਐਕਸਟਰਨਲੀ ਉਹਨੇ ਬਾਹਰੋਂ ਬਾਹਰ ਜਿਹੜਾ ਲੋਕਾਂ ਦਾ ਪੈਸਾ ਲਿਆ ਏ ਪੁਰੀ ਪਰ ਭਾਈ ਕੌਣ ਕਰੇ ਆਖਿਰਕਾਰ ਹੈ ਤੇ ਬੈਂਕ ਦਾ EMPLOYEE ਹੈ ਨਾ ਬੈਂਕ ਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ ਤੇ ਘਰ ਦੇ ਉਹਦੇ ਤੇ ਦੇਖੋ ਨਹੀਂ ਲੈ ਰਹੇ ਉਹ ਕਹਿੰਦੇ ਅਸੀਂ ਲੇਕਿਨ ਘਰ ਦੇ ਇਸ ਵਾਸਤੇ ਨਹੀਂ ਲੈ ਗਏ ਹੋ ਹੈਗਾ ਟ੍ਰਾਂਸਫਰ ਆਫ ਪੈਸਾ ਹੋਇਆ ਘਰਦਿਆਂ ਦੇ ਕਾਊਂਟਾ ਦੇ ਵਿੱਚ ਵੀ ਟ੍ਰਾਂਸਫਰ ਹੋਇਆ ਸਾਰਾ ਪੈਸਾ ਇਹਨਾਂ ਦੀ ਫੈਮਿਲੀ ਮੈਂਬਰਾਂ ਦੇ ਸਾਰੇ ਕਾਊਂਟਾ ਦੇ ਵਿੱਚ ਪੈਸਾ ਟ੍ਰਾਂਸਫਰ ਹੋਇਆ ਉਹਨੇ ਟ੍ਰਾਂਸਫਰ ਕੀਤਾ ਹੈਗਾ ਹੁਣ ਇਹਨਾਂ ਦੇ ਕਾਊਂਟਾ ਜੇ ਟ੍ਰਾਂਸਫਰ ਕੀਤਾ ਤੇ ਜ਼ਿੰਮੇਵਾਰੀ ਤੇ ਵੰਡੀ ਹੈ ਨਾ ਜੀ ਜ਼ਿੰਮੇਵਾਰੀ ਵੰਡੀ ਹੈ ਨਾ ਹੁਣ ਇਸ ਜ਼ਿੰਮੇਵਾਰੀ ਨੂੰ ਮਤੇ ਨਜ਼ਰ ਰੱਖਦੇ ਹੋਏ ਸਾਡਾ ਜਿਹੜਾ ਪੈਸਾ ਕਿਸੇ ਤਰੀਕੇ ਨਾਲ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ ਜਾ ਸਰਕਾਰ ਨੂੰ ਵੀ ਅਪੀਲ ਆ ਗਈ ਹੈ ਪਰ ਸਰਕਾਰ ਦੇਖੋ ਕਹਿ ਨਹੀਂ ਸਕਦਾ ਸਰਕਾਰ ਕੀ ਕਰਦੀ ਹੈ ਔਰ ਬੈਂਕ ਕੀ ਕਰਦਾ ਹੈ ਕਿ ਮੇਰਾ ਬੇਟਾ ਜਿਹੜਾ ਅਸੀਂ ਬੈਂਕ ਤੋਂ ਬਡੋਦਾ ਚ ਸਰਵਿਸ ਕਰਦਾ ਸੀ ਇਸ ਕਰਕੇ ਮਤਲਬ ਮੈਂ ਤੇ ਮੇਰਾ ਨਾਮ ਬਲਦੇਵ ਸਿੰਘ ਹੈ ਮੈਂ ਤੇ 32 ਸਾਲ ਸਰਵਿਸ ਕੀਤੀ ਇੱਕ ਰੁਪਈਆ ਦਾ ਨਹੀਂ ਮਤਲਬ ਕੋਈ ਗੱਲ ਬਾਤ ਹੋਈ ਉਹ ਵੀ ਚਲੋ ਠੀਕ ਜੀ ਸਾਨੂੰ ਨਹੀਂ ਪਤਾ ਕਿ ਬਾਕੀ ਬੈਂਕ ਚ ਕੀ ਉਹਨਾਂ ਕੀਤਾ ਵੇ ਮਤਲਬ ਨਾ ਇੱਕ ਐਵੀ ਗੱਲ ਹੈ ਕਿ ਕੱਲਾ ਬੰਦਾ ਤੇ ਇਹ ਕੰਮ ਵੀ ਨਹੀਂ ਸਕਦਾ ਕਿਉਂਕਿ ਤੇ ਜੇ ਮੈਨੇਜਰ ਮਤਲਬ ਮੈਨੇਜਰ ਦੀ ਕੀ ਡਿਊਟੀ ਜੇ ਉਹ ਚੈੱਕ ਵੀ ਨਹੀਂ ਕਰਦਾ ਤੇ ਜੇ ਬਾਕੀ ਚਲੋ ਹੋਈਆਂ ਨੇ ਇਸ ਕਰਕੇ ਉਹ ਮੈਰਿਡ ਹੈ ਬੱਚਾ ਸਾਡੇ ਨਾਲ ਕੋਈ ਸੰਬੰਧ ਨਹੀਂ ਉਹਦਾ ਆਪਣਾ ਪਰਿਵਾਰ ਹੈ ਤੇ ਉਹ ਕਰਦਾ ਇਸ ਬਾਰੇ ਸਾਨੂੰ ਨੇ ਕੁਝ ਨਹੀਂ ਦੱਸਿਆ ਕੋਈ ਸਚਾਈ ਨਹੀਂ ਦੱਸੀ। ਕਿ ਕੀ ਹੈ ਕੀ ਨਹੀਂ ਇਸ ਕਰਕੇ ਅਸੀਂ ਮੈਂ ਤੇ ਹੀ ਆਪਣੇ ਟੈਂਸ਼ਨੇਰ ਆ ਮੈਂ ਤੇ ਇਸ ਕਰਕੇ ਅਸੀਂ ਤੇ ਆਪਣਾ ਗੁਜ਼ਾਰਾ ਤੇ ਬਾਕੀ ਸਾਡੇ ਕੋਲ ਹੀ ਮਤਲਬ ਆਪਣਾ ਮકાਨ ਆ ਇਹ ਕਰਕੇ ਮੇਰਾ ਇਹ ਕਰਕੇ ਮੈਂ ਤੇ ਬੱਚੇ ਲੈ ਕੇ ਇੱਥੇ ਮਤਲਬ ਆਪਣਾ ਗੁਜ਼ਾਰਾ ਕਰ ਲਿਆ। ਇਹ ਕਰਕੇ ਬਾਕੀ ਉਹ ਜਿੱਥੇ ਆਇਆ ਉਹਦੇ ਨਾਲ ਮਤਲਬ ਜੋ ਵੀ ਬੈਂਕ ਕਰੇਗਾ ਜਾਂ ਉਹ ਦੱਸੇਗਾ ਸਚਾਈ ਜਿਹੜੀ ਹੈ ਇਹ ਬੈਂਕ ਕੇ ਹੀ ਹੋਇਆ ਸਭ ਕੁਝ ਤੇ ਬੈਂਕ ਹੀ ਦੱਸ ਸਕਦਾ ਤੇ ਲੋਕੀ ਆ ਰਹੇ ਆ ਇੱਕ ਸਾਨੂੰ ਬੜਾ ਪਰੇਸ਼ਾਨ ਕਰਨ ਦੇ ਜੇ ਮਤਲਬ ਮੇਰੀ ਮੈਸੇਜ ਠੀਕ ਵੀ ਨਹੀਂ ਹੈਗੀ ਤੇ ਉਹ ਮਤਲਬ ਉਸ ਕਰਕੇ ਮਤਲਬ ਵੀਪੀ ਦੇ ਉਹਨਾਂ ਦਾ ਮਰੀਜ਼ ਨੇ ਤੇ ਰਾਤੀ 8:21 ਤੇ ਇੱਕ ਬੰਦਾ ਜਿਹਨੇ ਮੈਨੂੰ ਸਾਨੂੰ ਮੇਰੇ ਤੱਕ ਕਹਿੰਨ ਦੱਸਿਆ ਵੀ ਨਹੀਂ ਤੇ ਉਹ ਆ ਕੇ ਤੇ ਉਹਨੇ ਠੁੱਡੇ ਮਾਰੇ ਆ ਤੇ ਸਾਨੂੰ ਪਰੇਸ਼ਾਨ ਕਰਦੇ ਆ ਸਾਡਾ ਜੇ ਕੋਈ ਵੀ ਨੁਕਸਾਨ ਹੋਇਆ ਤੇ ਉਹ ਉਹਦਾ ਜ਼ਿੰਮੇਵਾਰ ਇਹੀ ਹੋਊਂ ਬੈਂਕ ਚ ਤੇ ਇਹਨਾਂ ਦਾ ਖਾਤਾ ਨਹੀਂ ਹੈਗਾ ਉਹ ਕੇਮਰਾ ਬੈਂਕ ਤੇ ਇਹਨਾਂ ਦਾ ਖਾਤਾ ਹੀ ਉਹਨੇ ਖਾਤਾ ਖੁਲਾਇਆ ਤੇ ਪਾਸਬੁੱਕ ਹੀ ਉਹਦੇ ਕੋਲ ਇਹ ਉਹ ਹੀ ਕਢਾਉਂਦਾ ਰਿਹਾ ਤੇ ਜਾਂ ਐਂਟਰੀ ਜੇ ਉਹ ਕਰਦਾ ਰਿਹਾ ਹੋਵੇ ਇਸ ਕਰਕੇ ਇਹ ਤੇ ਕੈਮਰੇ ਲੱਗੇ ਤੁਸੀਂ ਆਪੇ ਸਪਸ਼ਟ ਹੋ ਸਕਦਾ ਹੋਵੇ ਕਿ ਇਹ ਬੈਂਕ ਚ ਪੈਸੇ ਕਢਾਉਣਗੇ ਜਾਂ ਨਹੀਂ ਕਿ ਇਹ ਆਪੇ ਹੀ ਤਾਂ ਸਚਾਈ ਸਾਹਮਣੇ ਆ ਜਾਣੀ ਇਸ ਕਰਕੇ ਇਹ ਤੇ ਨਾਂ ਬੈਂਕ ਤੇ ਅਜੇ ਤੱਕ ਗਏ ਆ ਤੇ ਨਾ ਨਾਂ ਨਹੀਂ ਕੋਈ